ਮੁਕਰੀ ਮੁਕਰੀ ਮੁਕਰੀ, ਕਮੇਟੀਆਂ ਲੈ ਕੇ ਬੀਬੀ ਮੁਕਰੀ। ਜੇਕਰ ਤੁਸੀਂ ਵੀ ਪਾਉਂਦੇ ਹੋ ਕਮੇਟੀਆਂ ਤੇ ਵੇਖ ਲਓ, ਵੇਖ ਲਓ, ਵੇਖ ਲਓ।
ਮੈਂ ਕਿਹਾ ਭੈਣ ਜੀ, ਮੈਂ ਕਿਹਾ ਚੱਲ ਤੂੰ, ਮੈਂ ਕਿਹਾ ਮੇਰੇ ਘਰ ਪੁਲਿਸ ਆਏਗੀ। ਮੈਂ ਕਿਹਾ ਜਾ ਬੂਟ ਹੱਥ ਫੇਰ ਕੇ ਕਹਿੰਦੀ ਰੁਪਈਆ ਇੱਕ ਨਹੀਂ ਦੇਣਾ, ਜਿਹੜਾ ਮਰਜ਼ੀ ਬਦਮਾਸ਼ ਲਿਆ, ਜਿਹੜਾ ਮਰਜ਼ੀ ਬੰਦਾ ਲਿਆ, ਜਿਹੜਾ ਮਰਜ਼ੀ ਬੰਦਾ ਲਿਆ।
ਨਹੀਂ ਜਦ ਬਣਦਾ ਹੀ ਨਹੀਂ, ਉਹਦੇ ਤਾਂ ਬਣਦਾ ਹੀ ਨਹੀਂ।
ਮੈਂ ਕਿਹਾ ਮੈਂ 100 ਹਰਾਮ ਦੇ ਪਾ ਕੇ ਹਰਾਮ ਦੀ ਆ, ਮੈਂ ਚੰਗੀ ਵੀ ਬਹੁਤ ਆ। ਮੈਂ ਕਿਹਾ ਜਿਹੜੇ ਦੇਣੇ ਹੱਥ ਦੇਣੇ, ਤੇਰਾ 15,000 ਲੈਂਦਾ, 15,000 ਚੱਕ ਤੂੰ ਚੱਲ। ਤੂੰ ਕਹਿੰਦੀ ਵੀ ਮੈਂ ਪੁਲਿਸ ਵਾਲੇ ਤੇ ਕੋਲ ਪੈਸੇ ਲੈਣੇ, ਪੁਲਿਸ ਵਾਲੇ ਮੇਰੇ ਮਾਮੇ ਲੱਗਦੇ ਆ।
ਇਹ ਦਾਅਵਾ ਅਸੀਂ ਨਹੀਂ ਕਰ ਰਹੇ, ਇਹ ਲੋਕ ਕਰ ਰਹੇ ਨੇ ਜੋ ਕਿ ਇਸ ਮਹਿਲਾ ਦੇ ਘਰ ਦੇ ਬਾਹਰ ਜਮ੍ਹਾਂ ਹੋਏ ਨੇ। ਤਸਵੀਰਾਂ ਜਲੰਧਰ ਦੀਆਂ ਨੇ। ਇੱਕ ਬੀਬੀ ਤੇ ਇਲਜ਼ਾਮ ਲਾਇਆ ਜਾ ਰਿਹਾ ਕਿ ਉਸਨੇ ਕਈ ਲੋਕਾਂ ਦੀਆਂ ਕਮੇਟੀਆਂ ਮਾਰ ਲਈਆਂ ਨੇ। ਹਾਲਾਂਕਿ ਇਹਨਾਂ ਇਲਜ਼ਾਮਾਂ ਦੀ ਪੁਸ਼ਟੀ ਅਸੀਂ ਨਹੀਂ ਕਰਦੇ, ਪਰ ਲੋਕ ਇੰਨੇ ਗੁੱਸੇ 'ਚ ਸੀ ਕਿ ਉਸ ਬੀਬੀ ਦੇ ਘਰ ਦੇ ਬਾਹਰ ਚੱਲ ਗਏ ਤੇ ਉੱਥੇ ਪ੍ਰੋਜੈਕਟਰ ਲਾਤਾ, ਜਿਸ ਦੇ ਵਿੱਚ ਉਸ ਦੀ ਵੀਡੀਓ ਦਿਖਾਤੀ, ਜਿਸ 'ਚੋਂ ਮੰਨ ਰਹੀ ਹੈ ਕਿ ਮੈਂ ਲੋਕਾਂ ਦੇ ਪੈਸੇ ਦੇਣੇ ਆ, ਪਰ ਇਸ ਦੇ ਨਾਲ ਹੀ ਆਪਣਾ ਰੋਬ ਵੀ ਦਿਖਾ ਰਹੀ ਹੈ। ਹੁਣ ਕੌਣ ਸਹੀ ਕੌਣ ਗਲਤ, ਤੁਸੀਂ ਆਪ ਹੀ ਲਾ ਲਓ ਅੰਦਾਜ਼ਾ। DainikMail Punjabi TV ਦੇ ਲਈ ਜਲੰਧਰ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਹਾਂ, ਇਹਨਾਂ ਨੂੰ 10,000 ਰੁਪਇਆ ਮਹੀਨਾ ਦੇ ਕੇ ਜਾਂਦੇ ਰਹੇ ਅਸੀਂ ਦੋਨੇ ਜਣੇ, ਬਿਲਕੁਲ ਸਾਹਮਣੇ ਦਿੰਦੇ ਰਹੇ ਗਿਣ ਕੇ।
ਠੀਕ ਹੈ। ਹੂੰ ਹੂੰ
ਤੈਨੂੰ ਖੀਰ ਦੇ ਬਾਹਾਂ ਖੜੀ ਕਰ ਕਹਿੰਦੀ ਮੈਂ ਤੈਨੂੰ 1 ਰੁਪਈਆ।
ਪਿੱਛੇ ਲੱਗਦਾ ਤੁਹਾਨੂੰ ਤੁਹਾਡੇ ਪੈਸੇ ਮੁੜਨ?
ਹਾਂ, ਨੂੰ ਹੋ ਗਏ ਤੇ ਧੱਕੇ ਮਾਰੀ ਜਾਣ ਤੇ ਕਿੰਨੇ ਮਾੜੀ ਗੱਲ ਹੈ।
ਅੱਛਾ, ਧੱਕੇ ਕਿਉਂ ਮਾਰੇ ਸੀ ਤੁਹਾਨੂੰ ਜਦੋਂ?
ਬਾਈ ਮੈਂ ਨਹੀਂ ਪੈਸੇ ਦੇਣੇ, ਜਾ ਜੋ ਕਰਨਾ ਹੀ ਕਰ।
ਪਾਪਾ ਜੀ, ਕੀ ਨਾਮ ਕੀ ਤੁਹਾਡਾ?
ਅੱਛਾ, ਉਹਨਾਂ ਵੱਲੋਂ ਕਿਹਾ ਜਾਂਦਾ ਸੀ।
ਹਾਂਜੀ ਹਾਂਜੀ
ਇੱਕ ਕਮੇਟੀਆਂ ਪਾਈਆਂ ਤੇ ਇੱਕ ਤੁਹਾਨੂੰ ਧੱਕੇ ਮਾਰ ਕੇ ਬਾਹਰ ਵੀ ਕੱਢਿਆ ਜਾ ਰਿਹਾ ਜੋ।
ਹਾਂਜੀ, ਹਾਂਜੀ ਹਾਂਜੀ
ਅੱਛਾ, ਪੈਸੇ ਮੰਗਣਗੇ ਤਾਂ ਧੱਕੇ ਪਏ ਤੁਹਾਨੂੰ?
ਹਾਂਜੀ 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 ਹਾਂਜੀ। ਕਹਿੰਦੇ ਜਾਓ, ਅਸੀਂ ਨਹੀਂ ਦੇਣੇ ਪੈਸੇ, ਜਾਓ ਜੋ ਕਰਨਾ ਕਰ ਲਓ।
ਅੱਛਾ, ਉਹਦੇ ਵੱਲੋਂ ਕਿਹਾ।
ਧੱਕੇ ਮਾਰੇ ਗਏ ਤੁਹਾਨੂੰ?
ਹੈ ਨਾ, ਕਿਰਨ ਬਾਲਾ ਨੂੰ।
ਅੱਛਾ, ਕਿਰਨ ਬਾਲਾ ਨੂੰ ਧੱਕੇ ਮਾਰੇ ਗਏ। ਤੁਹਾਨੂੰ ਕਿੰਨੇ ਪੈਸੇ ਆ ਜੀ ਟੋਟਲ?
ਮੇਰਾ ਜੀ 2.5 ਲੱਖ ਹੈਗਾ, 2 ਲੱਖ ਲੱਖ ਦੀਆਂ ਕਮੇਟੀਆਂ 50,000।
ਇੱਕ ਵਾਰੀ ਫੋਟੋ ਦਿਖਾਓ, ਫੋਟੋ ਦਿਖਾਓ।
ਇੱਕ ਮਿੰਟ, ਫੋਟੋ ਦਿਖਾ ਦਈਏ।
ਫੋਟੋ ਦਿਖਾਈਏ
ਦੋਸਤੋ, ਤਸਵੀਰਾਂ ਮੱਲੇ ਵਾਲਿਆਂ ਨੇ ਜਿਹੜਾ ਪੋਸਟਰ ਵੀ ਜਿਹੜਾ ਛਪਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
25 ਤੋਂ 30 ਲੱਖ ਰੁਪਇਆ ਜਿਹੜਾ ਲੈ ਕੇ
ਇਹ ਕਿਰਨ ਬਾਲਾ ਦਾ ਜੀ ਕੀ ਹਸਬੰਡ ਹੈ ਜੀ?
ਸੋ ਉਹਨਾਂ ਨੇ ਕਿਰਪਾ ਕਰਕੇ
ਇਹ ਘਰ ਵਾਲਾ ਵੀ
ਇਹ
ਇਹਨਾਂ
ਉਹਨਾਂ ਦਾ?
ਘਰ ਵਾਲੇ ਦੀ ਹੈ,
ਦਾ ਨੰਬਰ ਵੀ
ਅੱਛਾ,
ਵਿੰਦਰ ਉਹਦਾ ਨਾਮ।
ਸੰਪਰਕ ਕਰੋ ਵਾਲਾ ਲਿਖਿਆ।
ਤੁਸੀਂ ਦੇਖ ਸਕਦੇ ਹੋ ਜਿਹੜਾ ਕਿਰਨ ਬਾਲਾ ਜੀ ਦਾ ਜਿਹੜਾ ਘਰ ਵਾਲਾ ਵੀ ਹੈ, ਤਸਵੀਰਾਂ ਜਿਹੜੀਆਂ।
ਠੱਗੀ ਹੋਈ ਹੈ, ਵੱਡੀ ਠੱਗੀ ਹੋਈ ਹੈ।
ਹਾਂਜੀ ਹਾਂਜੀ,
ਭਾਜੀ, ਸਾਨੂੰ ਦੇਖੋ, ਪਹਿਲੇ ਇਹ ਦੇਖ ਲਿਆ ਤੁਸੀਂ, ਇਹ ਬਬਲੀ ਉਹ ਬੰਟੀ ਹੈ। ਇਹ ਜਿਹੜਾ ਰੋਲ ਮਤਲਬ ਫਿਲਮਾਂ 'ਚ ਕਰਦੇ ਆ ਨਾ ਬੰਟੀ ਬਬਲੀ ਵਾਲਾ, ਇਹ ਬੰਟੀ ਬਬਲੀ ਵਾਲਾ ਉਹਨਾਂ ਨੇ ਰੋਲ ਕਰਕੇ।
ਤੁਹਾਨੂੰ ਲੱਗਦਾ ਹੈ ਫਿਲਮੀ ਰੋਲ ਕੀਤਾ ਹੈ ਬੰਟੀ ਬਬਲੀ?
ਹਾਂਜੀ ਹਾਂਜੀ ਭਾਜੀ, ਕਿਉਂਕਿ ਜਿੱਦਾਂ ਦੀ ਉਹਨੇ ਠੱਗੀ ਕੀਤੀ ਹੈ ਨਾ, ਉਹ ਵਾਕਿਆ ਫਿਲਮਾਂ ਨੂੰ ਸੀਨ ਦੇਖ ਕੇ ਪੂਰਾ ਕੀਤਾ ਹੈ। ਬਈ ਇਹਨੂੰ ਆਪਣੇ ਬੰਟੀ ਬਣਾਤਾ ਹੈ। ਮਤਲਬ ਜੋ ਵੀ ਕਹਿਣ ਦਾ ਮਤਲਬ ਪਤਾ ਕੀ ਭਾਜੀ, ਤਕਰੀਬਨ ਅਸੀਂ ਇਹ 2-4 ਮਹੀਨੇ ਦੀ ਗੱਲ ਕਰ ਰਹੇ ਹਾਂ, 25-30 ਲੱਖ ਰੁਪਇਆ ਲਿਆ। ਸਾਡੇ ਕੋਲ ਇਸ ਚੀਜ਼ ਦਾ ਸਬੂਤ ਆ। ਉਹ ਕਹਿੰਦੀ ਮੈਨੂੰ ਸਬੂਤ ਦਿਓ, ਅਸੀਂ ਇਹ ਚੀਜ਼ ਦਾ ਸਬੂਤ ਸਾਡੇ ਕੋਲ ਹੈਗਾ।
ਸੋ ਹੋਰ ਵੀ ਜਿਹੜੇ
ਨਹੀਂ ਸਰ, ਉਹਨਾਂ ਵੱਲੋਂ ਜਿਹੜੇ ਸਬੂਤ ਮੰਗੇ ਜਾ ਰਹੇ ਆ, ਕੀ ਲੱਗਦਾ ਕਿ ਜਿਹੜੀ ਇੰਨੀ ਇਕੱਠੀ ਹੋਈ ਆ?
ਜਨਵਰੀ ਮਹੀਨੇ ਪੈਸੇ ਭੇਜੇ ਆ, ਜਨਵਰੀ ਮਹੀਨੇ 25 ਜਨਵਰੀ ਆ ਦੇਖੋ 2024।
ਤੁਸੀਂ ਦੇਖ ਸਕਦੇ ਹੋ ਜਿਹੜਾ ਜਨਵਰੀ ਮਹੀਨੇ ਜਿਹੜੇ ਪੈਸੇ ਜਿਹੜੇ 11,834 ਰੁਪਏ ਜਿਹੜੇ ਪਾਏ ਗਏ ਜਿਹੜੇ ਇਹਨਾਂ ਵੱਲੋਂ, ਇਹ ਵੀ ਉਹਨਾਂ ਦੇ ਅਕਾਊਂਟ ਤੇ ਹੀ ਸਾਰੇ।
ਉਹਨਾਂ ਦੀ ਆ ਸਾਰੀ ਚੈਟ ਉਹਨਾਂ ਦੀ ਆ, ਦੇਖੋ ਮੇਰੇ ਕੋਲ WhatsApp ਤੇ ਸਾਰੀ ਚੈਟ ਉਹਨਾਂ ਦੀ ਹੈ ਮੇਰੇ ਕੋਲ। ਆਹ ਦੇਖੋ, ਦੋ ਕਮੇਟੀਆਂ ਭੇਜ ਦੇ ਸਾਹਿਲ, ਆ ਨੰਬਰ ਸੈਂਡ ਕਰ ਦੇ।
ਦੋਸਤੋ, ਜਿਹੜੇ ਇੱਥੇ ਜਿਹੜੇ ਮਹੱਲੇ 'ਚ ਹੋਰ ਵੀ ਜਿਹੜੇ ਲੇਡੀਜ਼ ਵਗੈਰਾ ਜਿਨ੍ਹਾਂ ਨਾਲ ਧੱਕਾ ਹੋਇਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਤੇ ਬਹੁਤ ਅੱਛੇ ਲੇਡੀ ਸੀਗੇ, ਪਰ ਇਹਨਾਂ ਨੂੰ ਹੁਣ ਪਤਾ ਨਹੀਂ ਕੀ ਹੋਇਆ, ਕਿਉਂ ਫਰਾਡ ਕੀਤਾ, ਇਹ ਸਾਨੂੰ ਨਹੀਂ ਪਤਾ। ਪਰ ਹੁਣ ਸਾਡੇ ਲੱਖ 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 ਰੁਪਏ ਦੀ ਮੇਰੀ ਕਮੇਟੀ ਲੈ ਕੇ ਵੀ।
ਨਹੀਂ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੀ ਉੱਥੇ ਕਮੇਟੀ ਪਾਏ ਉਹਨਾਂ ਕੋਲ?
ਮੈਂ ਪਹਿਲਾਂ ਲੱਖ ਦੀ ਕਮੇਟੀ ਪਾਈ ਸੀ।
ਸਹੀ ਚੱਲੀ ਸੀ ਕਮੇਟੀ ਉਹ ਵਾਲੀ?
ਹਾਂਜੀ, ਫਿਰ 50,000 ਦੀ ਕਮੇਟੀ ਪਾਈ।
ਮਤਲਬ ਪਹਿਲਾਂ
ਪਹਿਲੇ ਵਿਸ਼ਵਾਸ ਬਣਾਇਆ ਤੁਹਾਡੇ ਨਾਲ।
ਬਣਾਇਆ ਗਿਆ। ਹੁਣ ਮੈਂ
ਪਹਿਲੇ ਵਿਸ਼ਵਾਸ ਬਣਾਇਆ ਗਿਆ।
ਹਾਂ, ਹੁਣ ਇੰਨੇ ਮੈਂਬਰ ਝੂਠ ਥੋੜੀ ਨਾ।
ਤੁਹਾਡਾ ਨਾਂ ਕੀ ਹੈ ਮੈਮ?
ਮੇਰਾ ਰਣਦੀਪ ਕੌਰ ਨਾਮ ਹੈ ਮੈਂ ਤਿੰਨ ਕਮੇਟੀਆਂ ਪਾਈਆਂ ਪਈਆਂ ਆ।
ਜੀ।
ਇੱਕ ਮੇਰੀ ਆਪਣੀ ਕਮੇਟੀ ਸੀਗੀ, ਇੱਕ ਮੇਰੇ ਹਸਬੰਡ ਦੇ ਕੰਡਕਟਰ ਦੀ ਸੀ, ਇੱਕ ਡਰਾਈਵਰ ਦੀ ਸੀ।
ਮਤਲਬ ਤੁਸੀਂ ਵੀ ਰੈਫਰੈਂਸ ਅੱਗੋਂ ਦਿੱਤਾ ਸੀ ਕਿ ਇੱਥੇ ਪਾਓ?
ਕਿਉਂਕਿ ਉਹ ਦੇਖਦੇ ਸੀ, ਕਹਿੰਦੇ ਸੀ ਭਾਜੀ ਕਿ ਚੱਲ ਤੁਹਾਡੇ ਉੱਧਰ ਵਿਸ਼ਵਾਸ ਬਣਿਆ, ਅੱਜ ਕੱਲ ਫਰੋਡ ਹੀ ਹੈ ਸਾਰਾ ਕੁਝ, ਚੱਲ ਵਧੀਆ ਜੇ ਦਿੰਦੀ ਹੈ ਤਾਂ ਆਪਾਂ ਵੀ ਇੱਥੇ ਹੀ ਪਾਉਂਦੇ ਆ।
ਘਰ ਦੇ ਨਾਲ ਘਰ ਹੈ।
ਨਹੀਂ, ਜਿਹੜੇ ਲੋਕ ਅੱਜ ਕੱਲ ਜਿਹੜੇ ਕਮੇਟੀਆਂ ਪਾਉਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਚੀਜ਼ ਨਾਲ ਅੱਗੋਂ ਤੋਂ ਅਵੇਅਰ ਰਹਿਣ?
ਸਾਨੂੰ ਤਾਂ ਹੱਥ ਲਾ ਤੇ ਅਸੀਂ ਤਾਂ ਕਹਿੰਦੇ ਆ ਕੋਈ ਜ਼ਿੰਦਗੀ 'ਚ ਕਦੀ ਕਮੇਟੀਆਂ ਹੀ ਨਾ ਪਾਵੇ। ਅਸੀਂ ਆਪਣੇ ਬੱਚਿਆਂ
ਨਹੀਂ, ਇੱਕ ਮਿੰਟ, ਇੱਕ ਮਿੰਟ, ਸਵਾਲ ਹੈ ਜਿਹੜਾ ਕਿ ਤੁਸੀਂ ਕਮੇਟੀ ਤਾਂ ਪਾਉਂਦੇ ਹੋ ਕਿ ਤੁਹਾਡਾ ਪੈਸਾ ਜੁੜਦਾ ਹੈ, ਪੈਸਾ ਜੁੜਦਾ ਹੈ।
ਹਾਂ, ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਕਹਿੰਦੇ ਪਹਿਲੇ ਕਿਰਨਾਂ ਨੂੰ ਕਮੇਟੀ ਦੇ ਕੇ ਆਈਏ, ਆਪ ਦਾ ਕੰਮ ਆ ਕੇ ਕਰ ਲਵਾਂਗੇ।
ਹਾਂਜੀ, ਹਾਂਜੀ।
ਆਪਣਾ ਰੋਕ ਕੇ ਕੰਮ ਇਹਨੂੰ ਪਹਿਲੇ ਦੇ ਕੇ ਆਈਦੇ ਸੀਗੇ। ਲੈ ਕੇ ਦੌੜ ਗਈ ਹੈ
ਦਿੰਦੀ ਹੈ ਜਦੋਂ
ਕੀ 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 ਕਹਿੰਦੀ ਹੈ?
ਨਾਲੇ ਲੈ ਕੇ ਨਾਲੇ ਧਮਕੀਆਂ ਦਿੰਦੀ ਸਾਨੂੰ।
ਕਾਹਦੀ ਧਮਕੀਆਂ ਦਿੰਦੀ ਹੈ? ਅੱਛਾ, ਮਰਨ ਦੀ ਧਮਕੀਆਂ ਦਿੰਦੀ ਹੈ।
ਤੇ ਜਦੋਂ ਅਸੀਂ ਕਮੇਟੀ ਲੈਣ ਜਾਂਦੇ ਸੀ, ਉਦੋਂ ਵੀ ਕਹਿੰਦੀ ਸੀ ਕਿ ਅਸੀਂ ਕਣਕ ਦੀਆਂ ਗੋਲੀਆਂ ਖਾ ਕੇ ਮਰ ਜਾਂਗੇ। ਇਹਦਾ ਘਰ
ਨਹੀਂ, ਉਸ ਦਿਨ ਵੀ ਤੁਸੀਂ ਆਪਣਾ ਮੁੱਦਾ ਲੈ ਕੇ ਆਏ ਸੀ, ਅੱਜ ਕੀ ਨੌਬਤ ਆ ਗਈ ਜਿਹੜਾ ਅੱਜ ਫੇਰ ਇਕੱਠੇ ਹੋ ਗਏ ਤੁਸੀਂ?
ਹੁਣ ਉਹ ਲਾਈਵ ਹੋ ਕੇ ਕਹਿੰਦੀ ਆਪਣੇ ਇਹਨਾਂ ਦੇ ਖਿਲਾਫ, ਸਾਰਿਆਂ ਦੇ ਮੰਗਦੀ ਸੀ।
ਕੀ ਕਹਿੰਦੀ ਸੀ ਲਾਈਵ ਹੋ ਕੇ ਉਹ? ਅੱਛਾ, ਸਬੂਤ ਸਾਰੇ ਤੁਹਾਡੇ ਕੋਲ ਹੈਗੇ ਉਹਦੇ?
हिसाब करके बताई कि हाँ 7,000 बनाया कमेटी।
ਇਹ ਆਂਟੀ ਮੇਰੇ ਸਾਹਮਣੇ ਕਿਸ਼ਤ ਦੇ ਕੇ ਆਂਦੀ ਸੀ।
ਲੋਹੜੀ बाद हमें 3-4 दिन
ਉਹ ਦੇਖ ਸਕਦੇ ਹੋ ਜਿਹੜੀ ਹੈ
ਕੀ ਕਹਿੰਦੇ ਸੀ?
7,000 में दे के आए, फिर कमेटी दो कमेटी इकट्ठा में दे के आए।
ਅੱਛਾ, ਦੇ ਪਿਆ। ਦੋਸਤੋ, ਤੁਹਾਨੂੰ ਤਸਵੀਰਾਂ ਦੇ ਵਿੱਚ ਜਿਹੜਾ ਉਹਨਾਂ ਨੇ ਪ੍ਰੋਜੈਕਟ ਵੀ ਜਿਹੜਾ ਲਗਾਇਆ ਸੀ, ਪ੍ਰੋਜੈਕਟ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਨਹੀਂ ਹੈਗੇ ਹੈਗੇ ਮੇਰੇ 7 ਲੱਖ ਰੁਪਏ
ਯਾਰ ਉਧਰ ਹੀ ਆਣਾ, ਇੱਕ ਮਿੰਟ ਯਾਰ, ਉਧਰ ਹੀ ਆਣਾ ਯਾਰ ਉਹਨੇ।
ਮੈਂ ਬਹੁਤ ਜ਼ਿਆਦਾ, ਮੈਂ ਕਿਹਾ ਮੈਂ ਤੁਹਾਡੇ ਤੋਂ ਵੀ ਜ਼ਿਆਦਾ ਕਸਮ ਨਾਲ ਜਿਹਨੇ ਦੇਣੇ ਹੁੰਦੇ
ਤੈਨੂੰ ਪਤਾ ਜੇ 2 ਲੱਖ ਉੱਚਾ ਤਾਂ ਕੋਈ ਦਿੱਤਾ ਹੀ ਮਿਲੇ ਨਹੀਂ ਹਲੇ। ਭੈਣ ਸੀ।
ਹਾਂ, ਤੈਨੂੰ ਮੇਰਾ ਪਤਾ ਨਹੀਂ, ਤੂੰ ਏਦਾਂ, ਮੈਂ ਤੇ ਤੇਰਾ ਗਲੀ 'ਚ ਜਲੂਸ ਕੱਢਣਾ ਹੈ, ਮੈਂ ਤੇ ਤੇਰਾ ਮਹੱਲੇ 'ਚ ਏਦਾਂ ਕੱਢਣਾ ਹੈ, ਮੈਂ ਉਦਾਂ, ਮੈਂ ਏਦਾਂ। ਇੱਥੇ ਆ ਲੜੇ, ਮੈਂ ਫਿਰ ਹੋ ਗਈ ਖੜੀ। ਮੈਂ ਕਿਹਾ ਇਹ ਹੈਲੋ, ਕਹਿੰਦੀ ਪੁਲਿਸ ਵਾਲੇ ਆਣਗੇ, ਤੇਰੇ ਕੋਲ ਪੈਸੇ ਲੈਣਗੇ। ਮੈਂ ਕਿਹਾ ਇਹ ਹੈਲੋ, ਇਧਰ ਆ, ਘਰ ਚੱਲ, ਪੁਲਿਸ ਵਾਲੇ ਲੈ ਕੇ ਆ ਮੇਰੇ ਘਰ, ਏਦਾਂ ਨਾ ਹੋਈ। ਮੈਂ ਕਿਹਾ ਤੂੰ ਇਹ ਨਾ ਕਹੀਂ ਮੈਨੂੰ ਨੱਚਣੇ ਆਂਦਾ, ਮੈਨੂੰ ਤੇ ਤੂੰ ਜ਼ਿਆਦਾ ਨੱਚਣੇ ਆਂਦਾ ਹੀ। ਜਿੱਦਣ ਮੈਂ ਨੱਚਣ ਤੇ ਆ ਗਈ ਨਾ, ਤੇ ਮੈਂ ਕਿਹਾ ਰੋਕ ਕੋਈ ਨਹੀਂ ਸਕਦਾ ਤੇਰੀ। ਮੈਂ ਕਿਹਾ ਭੈਣ ਦੀ, ਮੈਂ ਕਿਹਾ ਚੱਲ ਤੂੰ, ਮੈਂ ਕਿਹਾ ਮੇਰੇ ਘਰ ਪੁਲਿਸ ਆਏਗੀ। ਮੈਂ ਕਿਹਾ ਜਾ ਬੂਟ ਹੱਥ ਫੇਰ ਕੇ ਕਹਿੰਦੀ ਰੁਪਈਆ ਇੱਕ ਨਹੀਂ ਦੇਣਾ, ਜਿਹੜਾ ਮਰਜ਼ੀ ਬਦਮਾਸ਼ ਲਿਆ, ਜਿਹੜਾ
ਨਹੀਂ, ਜਦ ਬਣਦਾ ਹੀ ਨਹੀਂ ਉਹਦੇ ਤਾਂ ਬਣਦਾ ਹੀ ਨਹੀਂ।
ਜਿਹੜਾ ਮਰਜ਼ੀ ਬੰਦਾ ਲਿਆ। ਮੈਂ ਕਿਹਾ ਮੈਂ 100 ਹਰਾਮ ਦੇ ਪਾ ਕੇ ਕਰਾਮ ਦੀ ਆ, ਮੈਂ ਚੰਗੀ ਵੀ ਬਹੁਤ ਆ। ਮੈਂ ਕਿਹਾ ਜਿਹੜੇ ਦੇਣੇ ਹੱਥ ਦੇਣੇ, ਤੇਰਾ 15,000 ਲੈਂਦਾ, 15,000 ਚੱਕ ਤੂੰ ਚੱਲ। ਤੂੰ ਕਹਿੰਦੀ ਵੀ ਮੈਂ ਪੁਲਿਸ ਵਾਲੇ ਤੇ ਕੋਲ ਪੈਸੇ ਲੈਣੇ, ਪੁਲਿਸ ਵਾਲੇ ਮੇਰੇ ਮਾਮੇ ਲੱਗਦੇ ਆ।
ਚੱਲ, ਮੈਂ ਕਿਹਾ ਤੂੰ ਭੱਜ। ਮੈਂ ਦੌੜਾਈ ਗਲੀ ਚੋਂ। ਮੈਂ ਕਿਹਾ ਮੇਰੇ ਘਰ ਬੰਦਾ ਸਵੇਰੇ ਸਵੇਰੇ ਸਾਡੇ ਘਰ ਗਿਆ, ਅੱਗੇ ਉਹ ਬੰਦਾ ਸਾਡੇ ਘਰ ਕਦੀ ਵੜਿਆ ਨੀ। ਆਣ ਕੇ ਮੈਨੂੰ ਅੱਗੋਂ ਇੰਨੀ ਗੱਲ ਕਹੀ, ਕਹਿੰਦਾ ਅਸੀਂ ਤੇਰੇ ਨਾਲ ਆ, ਤੂੰ ਟੈਨਸ਼ਨ ਨਹੀਂ ਲੈਣੀ, ਨਹੀਂ ਪੈਸੇ ਦਿੱਤੇ ਜਾਂਦੇ ਨਾ ਸਹੀ, ਤੂੰ ਏਦਾਂ ਕਰਕੇ ਤੂੰ ਮੁੱਕਰ ਜਾ। ਉਹ ਮੈਂ ਫਿਰ ਕਿਹਾ, ਮੈਂ ਕਿਹਾ ਭਾਜੀ, ਮੈਂ ਮੈਨੂੰ ਕਹਿੰਦਾ ਸੀ ਚੱਲ, ਮੈਂ ਕਿਹਾ ਮੇਰੀ ਗੱਲ ਸੁਣ,
ਅੱਛਾ, ਕਿਹੜਾ ਬੰਦਾ ਸੀ ਉਹ, ਮੈਨੂੰ ਦੱਸ ਤਾਂ ਸਹੀ।
ਮੈਨੂੰ ਵੀ ਪਤਾ ਜਿਹਨਾਂ ਨੇ ਗੱਲਾਂ ਸੁਣੀਆਂ। ਮੈਂ ਫਿਰ ਇੰਨੀ ਗੱਲ ਪੁੱਛਦੀ ਰਹੀ, ਮੈਂ ਕਿਹਾ ਗੱਲ ਤੁਹਾਨੂੰ ਗੱਲ ਦੱਸੀ ਕਿੰਨੇ ਆ? ਕਹਿੰਦਾ ਜਿੱਥੇ ਨੂੰ ਗੱਲ ਆਉਂਦੀ ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਪਤਾ ਹੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਲਓ ਜੀ, ਕਮੇਟੀਆਂ ਵਾਲੇ
ਭਾਜੀ ਇੱਕ ਮਿੰਟ, ਇਹ ਜਿਹੜੇ ਜਿੰਨਾ ਗੱਲ ਕਿੰਨਾ ਕਰ ਰਹੀ ਸੀ ਇਹ ਭਾਜੀ, ਇਹ ਗੱਲ ਕਿੰਨਾ ਕਰ ਰਹੀ ਸੀ ਜਿਹੜਾ ਕਹਿ ਰਹੀ ਜਿਹੜੀ ਸ਼ਰੇਆਮ ਜਿਹੜੀਆਂ।
ਉਹ ਦੇਖ ਸਕਦੇ ਹੋ, ਇਹ ਕਿੰਨਾ ਨਾਲ ਵੀਡੀਓ ਬਣਾਈ ਕਿੰਨਾ ਨੇ?
ਇਹ ਭਾਜੀ ਸੱਤ ਇਹ ਭਾਜੀ ਨਾਲ
ਹਾਂਜੀ ਆਈਓ ਭਾਜੀ, ਮਾੜਾ ਥੋੜਾ ਦੱਸਿਓ ਪੂਰਾ ਹੁਣ ਤੁਸੀਂ।
ਆ ਜਾਓ,
ਹਾਂਜੀ
ਭਾਜੀ ਇੱਕ ਮਿੰਟ ਭਾਜੀ, ਇਹ ਜਿਹੜਾ ਸਾਰੀ ਜਿਹੜੀ
2 ਮਿੰਟ ਥੱਲੇ ਦੇਖਿਓ।
ਨਾਮ ਦੱਸਿਓ ਪਹਿਲਾਂ, ਨਾਮ ਦੱਸਿਓ ਆਪਣਾ,
ਗੱਲਾਂ ਕਰ ਰਹੀ।
ਹਾਂਜੀ ਹਾਂਜੀ, ਮੇਰੇ ਨਾਲ ਹੀ ਗੱਲਾਂ ਕਰ ਰਹੀ ਹੈ ਜੀ।
ਅੱਛਾ, ਤੁਸੀਂ ਉੱਥੇ ਸੀ?
ਨਾਮ ਦੱਸ ਦਿਓ ਪਹਿਲਾਂ ਆਪਣਾ।
ਹਾਂਜੀ, ਮੇਰੇ ਫੋਨ ਤੇ ਹੀ ਬਣੀ ਹੋਈ ਆ ਵੀਡੀਓ।
ਅੱਛਾ, ਤੁਹਾਡੇ ਫੋਨ ਤੇ ਬਣਾਈ ਹੈ।
ਹਾਂਜੀ ਸਰ, ਇਹਦਾ ਹਲੇ ਟ੍ਰੇਲਰ ਆ, ਹਲੇ ਹੋਰ ਵੀਡੀਓ ਮੇਰੇ ਤੋਂ ਬਹੁਤ 40 ਮਿੰਟ ਦੀ ਤੁਹਾਡੇ ਨਾਲ ਸਾਰੀਆਂ ਮੇਰੀਆਂ
ਅੱਛਾ, ਕੀ ਕੀ ਓਏ ਉਹ ਵੀਡੀਓ ਤਾਂ
ਵੀਡੀਓ ਦਾ ਪੁੱਛੋ,
ਪੰਜ ਕਮੇਟੀਆਂ
ਪੁੱਛਣ ਦੇ
ਵੀਡੀਓ ਦਾ ਪੁੱਛੋ,
ਮੇਰੀਆਂ ਲੱਖ ਲੱਖ ਦੀ ਗੱਲ ਹੋ ਰਹੀ ਹੈ ਜੀ।
ਦੀਪੂ ਪਹਿਲੇ।
ਨਹੀਂ
ਤੁਹਾਡੇ ਨਾਲ ਗੱਲ ਕੀਤੀ ਜਾ ਰਹੀ ਜੀ। ਹਾਂਜੀ ਹਾਂਜੀ, ਜੇ ਚ ਮੰਨਦੀ ਆ ਮੈਂ ਸਾਰਿਆਂ ਦੇ ਪੈਸੇ ਦੇਣੇ ਆ, ਤੁਹਾਨੂੰ ਵੀ ਦੇਣੇ ਆ ਸਾਰਾ।
ਨਹੀਂ, ਉਹ ਤਾਂ ਸ਼ਰੇਆਮ ਕਹੀ ਜਾਂਦੇ ਆ ਪੁਲਿਸ ਨੂੰ ਜਿੱਦਾਂ ਮਰਜ਼ੀ ਕੰਪਲੇਂਟ ਕਰੋ, ਇਹ ਕਰੋ, ਉਹ ਕਰੋ।
ਸਰ, ਵੀਡੀਓ ਦੇ ਮੋਹਰੇ ਕੁਝ ਵੀ ਨਹੀਂ ਕਰ ਸਕਦੀ, ਜੋ ਮਰਜ਼ੀ ਕਹੀ ਜਾਵੇ, ਤੁਹਾਨੂੰ ਵੀ ਪਤਾ ਆ।
ਹਾਂ
ਜਦੋਂ ਆਹ ਵੀਡੀਓ ਫੇਸਬੁੱਕ ਵਾਲਿਆਂ ਨੇ ਦੇਖੀ ਨਾ, ਫੋਲੋਵਰ ਨੇ, ਉਹਨਾਂ ਨੂੰ ਪਤਾ ਲੱਗ ਜਾਣਾ ਆ ਵੀ ਜਨਾਨੀ ਸਰਾਸਰ ਝੂਠ ਬੋਲ ਰਹੀ
ਹਾਂ
ਅੱਛਾ,
ਹੈ।
ਹਾਂ,
ਇੱਕ ਗੱਲ ਸਾਨੂੰ ਸਪਸ਼ਟ ਕਰਿਓ, ਜਿਹੜੀ ਇਹ ਲੇਡੀ ਆ, ਇਹ ਜਿਹਦੇ ਵੱਲੋਂ ਵੀਡੀਓ ਕਲਿੱਪ ਜਾਰੀ ਕੀਤੀ ਗਈ ਆ, ਤੇ ਉਹਦਾ ਨਾਮ ਕੀ ਆ?
ਹਾਂਜੀ ਹਾਂਜੀ, ਕਿਰਨ ਬਾਲਾ ਜੀ, ਖੁਰਲਾ ਕਿੰਗਰਾ ਕਲੋਨੀ।
ਤੇ ਇਹੀ ਕਿਰਨ ਬਾਲਾ ਜੀ?
ਹਾਂਜੀ ਹਾਂਜੀ, ਇਹੀ ਕਿਰਨ ਬਾਲਾ ਹੈ ਜੀ।
ਭਾਜੀ 100 ਗੱਲ ਦੀ ਇੱਕ ਗੱਲ, ਉਹਨੇ ਪੁਲਿਸ ਵਾਲਿਆਂ ਨੂੰ ਵੀ ਕਹਿਤਾ ਮੂੰਹ ਦੇ ਹੱਥ ਫੇਰ ਕੇ,
ਹਾਂਜੀ ਹਾਂਜੀ,
ਹਾਂਜੀ ਹਾਂਜੀ, ਉਹ ਸ਼ਰੇਆਮ ਗਾਲਾਂ ਵੀ ਜਿਹੜੀ ਕੱਢ ਰਹੀ ਹੈ ਲਾਈਵ ਦੇ ਵਿੱਚ।
ਵਰਿੰਦਰ ਦਾ ਘਰ ਵਾਲਾ ਉਹ ਵੀ ਨਾਲ ਹੀ ਆ ਜੀ,
ਉਹਨੇ ਮੂੰਹ ਤੇ ਹੱਥ ਫੇਰ ਕੇ ਕਹਿੰਦਾ ਪੁਲਿਸ ਵਾਲੇ ਵੀ ਆ ਜਾਣਗੇ ਨਾ ਤਾਂ ਕਮੇਟੀ
ਨਹੀਂ ਜਿਹੜਾ
ਜਿਹੜਾ ਮਰਜ਼ੀ ਆ ਜਾਵੇ।
ਲੈਣੀ ਸਰਕਾਰ ਤੋਂ
ਹਾਂਜੀ ਹਾਂਜੀ
ਨਹੀਂ, ਹੁਣ ਕਿੱਥੇ ਰਹਿ ਰਹੇ ਪਤਾ ਕੁਛ?
ਵੱਡੀ ਗੱਲ।
ਸਰ, ਪਤਾ ਨਹੀਂ ਕਿੱਥੇ ਰਹਿ ਰਹੇ ਆ। ਇਹਨਾਂ ਨੂੰ ਇਹਦੇ ਘਰਦਿਆਂ ਨੂੰ ਪਤਾ, ਇਹਦੇ ਦੇਰ ਨੂੰ ਪਤਾ ਹੈ, ਦਰਾਣੀ ਨੂੰ ਪਤਾ, ਸਾਰਿਆਂ ਨੂੰ ਪਤਾ ਹੈ।
ਨਹੀਂ ਤੁਸੀਂ ਫਿਰ ਨਹੀਂ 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 ਕੰਪਲੇਂਟ ਨਹੀਂ ਕੀਤੀ ਤੁਸੀਂ?
ਘਰ ਗਏ ਸੀ ਸਾਰੇ ਇਹਨਾਂ ਨੂੰ ਬਥੇਰਾ ਕਿਹਾ। ਹਾਂਜੀ, ਕੰਪਲੇਂਟਾਂ ਪਾਈਆਂ ਸਰ,
ਕਮੇਟਾ ਭਾਜੀ ਇੱਕ ਦੀਆਂ ਵੀ ਦੋ ਕੀਤੀਆਂ,
ਕਿੱਥੇ ਕਿੱਥੇ ਕੰਪਲੇਂਟ ਕੀਤੀ?
ਕੋਈ ਸੁਣਦਾ ਨਹੀਂ
ਆਪਾਂ
ਕਿਹੜੇ ਥਾਣੇ?
ਹੈਗਾ ਕੁਝ ਵੀ।
7 ਨੰਬਰ ਥਾਣੇ ਵਿੱਚ ਵੀ ਕੀਤੀ
ਇਹ
ਨਹੀਂ, ਕੋਈ ਉੱਚ ਅਧਿਕਾਰੀ ਤੱਕ ਕੰਪਲੇਂਟ ਨਹੀਂ ਪਹੁੰਚੀ?
ਸਰ,
ਸੀਪੀ
ਓਏ
ਸਰ, ਅਸੀਂ
ਆਫਿਸ?
ਕਰਨ
ਕਮਿਸ਼ਨਰ ਸਾਹਿਬ ਦੇ ਕਮੇਟਾਂ ਪਾਈਆਂ, ਉੱਥੇ ਕੰਪਲੇਂਟਾਂ ਪਾਈਆਂ।
ਕਮਿਸ਼ਨਰ ਦੇ ਵੀ ਪੇਸ਼ ਹੋਏ ਸੀ, ਕਮਿਸ਼ਨਰ ਦੇ ਵੀ ਪੇਸ਼ ਹੋਏ ਸੀ। ਉਹਨਾਂ ਨੇ ਵੀ ਕਿਹਾ ਕੋਈ ਗੱਲ ਨਹੀਂ ਜੀ, ਤੁਸੀਂ ਆਪਣੇ ਰਿਪੋਰਟ ਲਿਖਾ ਦਿਓ, ਕੋਈ ਗੱਲ ਨਹੀਂ ਆਪਾਂ ਦੇਖਦੇ ਹਾਂ। ਭਾਜੀ ਦੇਖਣ ਨਾਲ ਕੰਮ ਨਹੀਂ ਬਣਦੇ ਹੈਗੇ, ਜਿੱਦਾਂ ਦੇ ਇਹਦੇ ਹਾਲਾਤ ਆ ਭਾਜੀ
ਹਾਂਜੀ ਹਾਂਜੀ, ਦੇਖਣਾ ਨਹੀਂ ਸਰ।
ਭਾਜੀ
ਤੁਸੀਂ ਸੁਣਦੇ।
ਸਰ, ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਕੋਲ ਪ੍ਰੂਫ ਹੈਗੇ ਆ।
ਇੱਕ ਮਿੰਟ, ਇਹ ਵੀਡੀਓ ਤੁਹਾਡੇ ਵੱਲੋਂ ਬਣਾਈ ਗਈ ਹੈ ਵਾਲੀ,
ਹਾਂਜੀ
ਹਾਂਜੀ ਹਾਂਜੀ, ਮੇਰੇ ਵੱਲੋਂ ਬਣਾਈ।
ਤੇ ਤੁਸੀਂ ਪੈਸੇ ਮੰਗਣ ਗਏ ਸੀ ਇਹ ਵਾਲੇ?
ਹਾਂਜੀ ਭਾਜੀ, ਬਿਲਕੁਲ ਬਿਲਕੁਲ ਪੈਸੇ ਮੰਗਣਗੇ।
ਹਾਂਜੀ, ਮੈਂ ਪੈਸੇ ਲੈਣੇ ਸੀ ਸਰ।
ਅੱਛਾ,
ਮੈਂ ਤਾਂ ਇੱਕ ਵਾਰ ਸਿਆਲਾਂ ਨੂੰ ਵੀ ਗਿਆ ਇਹਦੇ ਕੋਲ, ਇਹਦੇ ਨਿਆਣੇ ਕਹਿੰਦੇ ਉਹ ਹਲੇ ਕੰਮ ਤੋਂ ਨਹੀਂ ਆਈ, ਕੰਮ ਤੇ ਨਾਲ ਗੁਆਂਢੀਆਂ ਦੇ ਘਰ ਬੈਠੀ ਸਿਆਲਾਂ ਵਿੱਚ ਠੰਡ ਵਿੱਚ।
ਹਾਂ, ਹੂੰ,
ਮੈਂ ਕਦੇ ਫੇਰ ਕਹਿੰਦੇ
ਨਹੀਂ, ਇਹ ਜਿਹੜਾ ਜਿਹੜਾ
ਕਾਰਾ ਕੰਮ ਕਾਰਾ ਕਰਦੇ ਸਰ?
ਕੰਮ ਕੁਛ ਨਹੀਂ ਕਰਦੀ ਸੀ, ਉਹਦਾ ਮਹੀਨਾ ਕੁ ਲਾਇਆ ਇਹਨੇ ਫੈਕਟਰੀ, ਕੰਮ ਕਮੇਟੀਆਂ ਦਾ ਹੀ ਕਰਦੀ ਹੈ,
ਘਰ
ਅੱਛਾ, ਕਮੇਟੀਆਂ।
ਘਰ ਵਾਲਾ ਬਾਹਰ ਗਿਆ ਸੀ ਇਹਦਾ, ਦੁਬਈ ਗਿਆ ਬਾਹਰ।
ਕਮੇਟੀਆਂ ਦਾ ਹੀ। 10-12 ਸਾਲ, 10-12 ਸਾਲ ਤੋਂ ਮੈਂ ਕਮੇਟੀਆਂ ਪਾਉਂਦਾ ਸੀ
ਅੱਛਾ ਸਰ, ਕਮੇਟੀਆਂ ਦੇ ਵਿੱਚ ਕੀ ਇੰਨੀ ਕਮਾਈ ਹੋਣ ਲੱਗ ਪਈ ਆ ਕਿ ਲੋਕੀ ਕਮੇਟੀਆਂ ਪਾਣੀਆਂ ਸ਼ੁਰੂ ਕਰ ਦੇ?
ਉਹਨੇ ਬਾਹਰ ਆ ਕੇ ਸਲਾਹ ਦਿੱਤੀ ਬਈ ਯਾਰ ਪੁਰਤਗਾਲ ਦੇ ਵਿੱਚ ਭਾਜੀ ਇੱਕ ਸੈਕਿੰਡ ਭਾਜੀ, ਇਹਨਾਂ ਨੇ ਕਿਹਾ ਪੁਰਤਗਾਲ ਦੇ ਵਿੱਚ ਕੋਈ ਅਗਰ ਬੰਦਾ ਮੈਂਬਰ ਭੇਜਣਾ ਤੇ ਦੱਸੋ।
ਸਰ। ਪੁਲਿਸ ਵਾਲਿਆਂ ਨੂੰ ਵੀ ਕਿਹਾ ਉਹਨੇ,
ਕਹਿੰਦੇ ਜੀ 13 ਲੱਖ ਰੁਪਇਆ ਲੱਗਦਾ। ਇਸ ਬੰਦੇ ਦੇ ਕੋਲ ਠੱਗੀ ਹੋਈ 6.5 ਲੱਖ ਦੀ।
ਘਰ ਵਾਲਾ ਬਾਹਰ ਸੀਗਾ। ਹਾਂਜੀ ਹਾਂਜੀ।
6.5 ਲੱਖ ਦੀ ਠੱਗੀ ਕਿੱਦਾਂ ਹੋਈ ਜੀ? 4 ਲੱਖ ਪਹਿਲਾਂ ਲੈ ਲਿਆ, 2.5 ਲੱਖ ਬਾਅਦ ਚ ਲੈ ਲਿਆ। ਇਹ ਸਾਹਮਣੇ ਭਾਜੀ ਖੜੇ, ਮੈਨੂੰ ਹੀ ਬੁਲਾਇਆ, ਕਹਿੰਦੇ ਯਾਰ ਭਾਜੀ ਏਦਾਂ ਦਾ ਕਰਕੇ ਮੈਂ ਆਪਣਾ ਭਾਂਜਾ ਭੇਜਣਾ ਤੇ ਪੈਸੇ। ਮੈਂ ਕਿਹਾ ਕੋਈ ਗੱਲ ਨਹੀਂ, ਗਲੀ ਮਹੱਲੇ ਦੀ ਗੱਲ ਦੇ ਦੇ ਯਾਰ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਨਾਲੇ ਵਧੀਆ, ਉਹ ਕਹਿੰਦੇ ਵੀ 6 ਲੱਖ ਉੱਥੇ ਨਾਲੇ ਕੰਮ ਕਰਾਂਗੇ, ਨਾਲੇ ਪੈਸੇ ਮੁੱਕ ਜਾਣਗੇ।
ਇਹ
ਸਰ, ਸਾਨੂੰ ਪਤਾ ਨਹੀਂ ਸੀ ਮੈਨੇ ਇਹਨੇ ਪੈਸੇ ਸਾਡੇ ਹੀ ਇਕੱਠੇ ਪੈਸੇ ਇਕੱਠੇ ਕਰਕੇ ਆਪ ਬਾਹਰ ਨਿਕਲਣਾ।
ਨਹੀਂ, ਅੱਜ ਕਿਉਂ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਥੱਕ ਕਰਕੇ? ਅੱਜ ਕਿਉਂ ਪ੍ਰਦਰਸ਼ਨ ਕਰਦੇ ਹੋ ਦਿਖਾ ਰਹੇ?
ਸਾਰੇ ਇਸ ਕਰਕੇ ਕਰ ਰਹੇ ਆ ਕਿ ਇੱਕ ਮਿੰਟ ਭਾਈ, ਮੈਨੂੰ ਗੱਲ ਕਰ ਲੈਂਦਾ।
ਸਰ, ਸਾਨੂੰ
ਮੈਂ ਗੱਲ ਇਸ ਕਰਕੇ ਕਰ ਰਹੇ ਆ ਕਿ ਆਪਾਂ ਪਹਿਲੇ ਇੱਥੋਂ ਵੀਡੀਓ ਭੇਜੀ ਸੀ ਬਈ ਸਾਨੂੰ ਪਤਾ ਨਹੀਂ ਕਿੱਥੇ ਹੈ ਕਿ ਨਹੀਂ। ਉਧਰੋਂ ਵੀਡੀਓ ਆਈ, ਇਹ ਚੀਜ਼ ਆਈ ਕਿ ਯਾਰ ਇਹਨਾਂ ਦਾ ਮੈਂ 1 ਰੁਪਿਆ ਤਾਂ 9 ਦਿਨ ਗੈਪ ਰਹੀ ਹੈ।
ਦੂਸਰੇ ਦਿਨ ਹੀ ਲਾਈਵ ਹੋ ਗਈ।
10ਵੇਂ ਦਿਨ ਆ ਕੇ ਸਾਹਮਣੇ ਕਹਿੰਦੀ ਜੀ ਜਿੱਦਾਂ ਵੀਡੀਓ 'ਚ ਹੀ ਬਈ ਮੈਂ ਜੀ 1 ਰੁਪਿਆ ਕਿਸੇ ਦਾ ਨਹੀਂ ਦੇਣਾ। ਤੁਸੀਂ ਦੇਖ ਲਿਆ ਜੀ, 7 ਲੱਖ ਰੁਪਏ ਤੱਕ ਕਿਹਾ ਵੀ ਮੈਂ ਬਾਹਰੋਂ ਆਏਗਾ, 7 ਲੱਖ ਰੁਪਇਆ ਮੈਂ ਵੰਡ ਦਾਂਗੀ।
ਜੀ।
ਇਹਦਾ ਮਤਲਬ ਭੈਣ ਚੋ 2 ਨੰਬਰ ਦਾ ਕੰਮ ਕਰਦੀ ਜਿਹੜਾ
ਇੱਕ ਮਿੰਟ।
ਇਹ ਸਾਨੂੰ ਕਹਿ ਰਹੇ ਸੀ ਨਾ।
7 ਲੱਖ ਦਾ ਆ ਰਿਹਾ।
ਇੱਕ ਮਾਤਾ ਜੀ ਦੇ ਬਿਆਨ ਦੇਖ ਸਕਦੇ ਹੋ, ਜਿਹੜੇ ਬਜ਼ੁਰਗ ਮਾਤਾ ਵੀ ਹੈ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕरें।
ਹਾਂਜੀ ਹਾਂਜੀ ਮਾਤਾ ਜੀ,
ਹਾਂਜੀ ਮਾਤਾ ਜੀ, ਤੁਸੀਂ ਵੀ ਕਮੇਟੀ ਪਾਈ ਸੀ ਮਾਤਾ ਜੀ?
ਤੋਂ ਬਣੀ ਆ
ਤੁਸੀਂ ਵੀ ਪਾਈ?
ਮੈਂ ਨਹੀਂ ਪਾਈ, ਮੈਂ ਨਹੀਂ ਪਾਈ।
ਅੱਛਾ, ਤੁਸੀਂ ਨਹੀਂ ਪਾਈ।
ਮਹੱਲੇ ਦੇ ਰਹਿਣ ਵਾਲੇ ਹੋ ਤੁਸੀਂ?
ਹਾਂ, ਮੈਂ ਮਹੱਲੇ ਦੀ ਰਹਿਣ ਵਾਲੀ ਨਹੀਂ, ਆਪਣੀ ਬੇਇੱਜ਼ਤੀ ਨਾ ਕਰਾ।
ਹਾਂ ਜੀ।
ਮਹੱਲੇ 'ਚ ਰਹਿਣ ਵਾਲੀਆਂ ਆਣ ਕੇ ਪੈਸੇ ਦੇ ਜਿੰਨੇ ਵੀ ਦੇਣੇ ਆ, ਤਾਂ ਕੋਈ ਓਦਾਂ ਨਹੀਂ ਕਹਿ ਸਕਦਾ
ਹੂੰ।
ਉੱਦਾਂ ਕੋਈ ਨਹੀਂ ਕਹਿ ਸਕਦਾ, ਇੰਨੇ ਇੱਕ ਅੱਧਾ ਘਰ ਹੋਵੇ ਤੇ ਕਹਿ ਸਕਦੇ ਆ ਨਾ ਕਿ ਜਿਹੜਾ ਪੂਰਾ ਮਹੱਲਾ ਹੀ ਇਕੱਠਾ ਹੋਇਆ ਵਾ।
ਹਨਾ।
ਕੋਈ ਖੜਿਆ ਹੀ ਹੈ ਨੀ, ਗਲੀ ਮਹੱਲੇ ਦਾ ਨਹੀਂ ਖੜਿਆ ਕੋਈ, ਪੇਕਿਆਂ ਦਾ ਨਹੀਂ ਇਹਦਾ ਖੜਿਆ।
ਤੂੰ ਚੋਰ ਨਾ ਬਣ ਹਨਾ, ਤੂੰ ਚੋਰ ਨਾ
ਹੂੰ
ਇਹ ਲਾਈਵ ਹੋਈ, ਇਹਦੇ ਪੇਕਿਆਂ ਤੋਂ ਕੋਈ ਨਹੀਂ ਇਹਦੇ ਨਾਲ ਹੈਗਾ, ਪੂਰੇ ਮਹੱਲੇ 'ਚ ਇਹਦੇ ਨਾਲ ਨਹੀਂ ਕੋਈ ਹੈਗਾ।
ਬਣ। ਜਿਹੜਾ ਨਹੀਂ ਕਮੇਟੀ ਆ ਉਹਨਾਂ ਦੀ ਚੁੱਪ ਰਾਮਨਾ ਦੇ ਦੇ, ਤਾਂ ਨਾ ਜਲੂਸ ਕਢਾ ਤੇ ਨਾ ਕੱਢ, ਬਸ।
ਹੂੰ ਹਾਂਜੀ, ਉਹੀ ਹੈ ਕਿ ਜਿਹੜਾ ਉਸ ਦਿਨ ਲਾਈਵ ਹੋਈ ਹੈ ਤੇ ਉਹਦੇ ਨਾਲ ਤੇ ਕੋਈ ਹੁਣ ਅੱਜ ਕੱਲੀ।
ਹਾਂਜੀ, ਇਹਦੇ ਨਾਲ ਕੋਈ ਹੈਗਾ ਸੀ? ਆਪਣੇ ਮਹੱਲੇ 'ਚੋਂ ਲੈ ਕੇ ਜਾਂਦੀ, ਆਪਣੀ ਦਰਾਣੀ ਲੈ ਕੇ ਜਾਂਦੀ, ਆਪਣਾ ਦੇਰ ਲੈ ਕੇ ਜਾਂਦੀ, ਉਹ ਵੀ ਨਹੀਂ ਇਹਦੇ ਨਾਲ ਹੈਗੀ ਸੀ।
ਹੂੰ
ਹਾਂ, ਆਪਣਾ ਸਾਰਾ ਮਹੱਲਾ ਹੈ, ਕੋਈ ਨਹੀਂ ਝੂਠ ਬੋਲਦਾ, ਇਕੱਲੀ ਜਨਾਨੀ ਝੂਠ ਬੋਲਦੀ ਪਈ ਹੈ।
ਉਹੀ ਨਾ ਕਿ ਤੁਸੀਂ ਦੇਖੋ ਕਮੇਟੀ ਵੀ ਪਾਈ, ਇੱਕ ਤਾਂ ਤੁਸੀਂ ਇੱਕ ਪੈਸੇ ਜੋੜ ਕੇ ਕਮੇਟੀ ਪਾਈ, ਉਹ ਤੋਂ ਬਾਅਦ ਤੁਹਾਡੇ ਨਾਲ ਧੱਕਾ ਹੋ ਗਿਆ ਤੇ ਤੁਸੀਂ ਹਨਾ।
ਐਨੇ ਜਣੇ ਹਾਂ ਅਸੀਂ ਪਾਈ ਹਾਂ ਦਿੱਤੀ ਹੈ ਅਸੀਂ ਇਹਨੂੰ। ਹਾਂ, ਤੇ ਫਿਰ ਅਸੀਂ ਤੇ ਬੋਲਾਂਗੇ। ਇਹਦੇ ਨਾਲ ਤੇ ਇਹਦੀ ਮਾਂ ਵੀ ਨਹੀਂ ਸਗੀ ਖੜੀ, ਇਹਨੇ ਤਾਂ ਉਹਦਾ ਵੀ 5000 ਖਾਤਾ ਸੀ, ਉਹ ਵੀ ਮੈਨੂੰ ਸੁਣਾ ਕੇ ਗਈ ਸੀ।
ਹਾਂਜੀ ਹਾਂਜੀ। ਅੱਛਾ, ਉਹਦੀ ਮੰਮੀ ਵੀ ਤੁਹਾਨੂੰ ਕਹਿ ਕੇ ਗਈ ਹੈ?
ਹਾਂ, ਇੱਕ ਦਿਨ ਕਹਿੰਦੀ ਮੈਂ ਇੱਥੇ ਆਈ, ਕਹਿੰਦੀ
ਨਹੀਂ, ਉਹ ਵੀਡੀਓ ਵਿੱਚ ਤਾਂ ਬੜੇ ਸ਼ਰੇਆਮ ਕਹਿ ਰਹੇ ਨੇ ਪੁਲਿਸ ਜਿੱਦਾਂ ਮਰਜ਼ੀ ਲੈ ਆਓ, ਇਹ ਉਹ।
ਧਮਕੀਆਂ ਵੀ ਦੇ ਰਹੀ ਹੈ, ਗਾਲਾਂ ਵੀ ਕੱਢ ਰਹੀ ਹੈ, ਪੁਲਿਸ ਨੂੰ ਵੀ ਸ਼ਰੇਆਮ ਕਹਿ ਰਹੀ ਹੋ।
ਕੋਈ ਦੇਖਿਆ ਹੀ ਹੈ ਤੁਸੀਂ, ਸੁਣ ਹੀ ਲਿਆ, ਇਹਦਾ
ਹੂੰ
ਹਾਂ,
ਮਤਲਬ ਉਹ ਚੋਰ ਆ, ਤਾਂ ਭੱਜੀ ਇੱਥੋਂ।
ਹੂੰ
ਅਸੀਂ ਨੀ ਗਏ ਭੱਜੇ ਇੱਥੋਂ, ਅਸੀਂ ਪੈਸੇ ਦਿੱਤੇ ਆ ਇਹਨੂੰ।
ਨਹੀਂ, ਤੁਸੀਂ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਕਿੱਥੇ ਹੈਗੀ ਇਸ ਵੇਲੇ ਉਹ?
ਸਾਨੂੰ ਕੀ ਲੋੜ ਪਈ? ਅਸੀਂ ਕੰਪਲੇਂਟ ਕਰਵਾਈ ਪਈ ਆ।
ਤੇ ਪੁਲਿਸ ਵੱਲੋਂ ਕੀ ਕਿਹਾ ਗਿਆ ਵਾ?
ਕੋਈ ਨਹੀਂ, ਉਹ ਕਰਨਗੇ ਛਾਣਬੀਨ,
ਤੇ ਉਸ ਦਿਨ ਦੀ ਉਧਰ ਵੀ ਤੁਸੀਂ ਖਬਰ ਕਰਵਾਈ ਹੈ, ਤੇ ਉਦੋਂ ਦੀ ਕੋਈ ਛਾਣਬੀਨ ਨਹੀਂ ਕੀਤੀ ਪੁਲਿਸ ਨੇ ਹਲੇ ਕੋਈ?
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਕਦੋਂ ਕੰਪਲੇਂਟ ਕੀਤੀ ਸੀ?
ਕਰਨਗੇ ਹੀ। ਹੁਣ ਉਹਨਾਂ ਨੇ ਕਿਹਾ ਹੈ।
ਕੰਪਲੇਂਟ ਕਦੋਂ ਕੀਤੀ?
ਜਿੱਦਾਂ ਦੇ ਫਰਾਰ ਹੋਈ ਦੂਜੇ ਤੀਜੇ ਦਿਨ ਤੱਕ।
ਕਿਸ ਦਿਨ?
ਇਹ 29 ਤਰੀਕ ਨੂੰ ਸ਼ਾਇਦ ਹੋਈ ਸੀ।
29 ਤਰੀਕ ਨੂੰ। 29 ਤਰੀਕ ਤੋਂ ਲੈ ਕੇ ਹੁਣ ਤੱਕ 16 17 ਦਿਨ ਹੋ ਚੱਲੇ, ਅਜੇ ਤੱਕ ਕੁਝ ਪਤਾ ਨਹੀਂ ਲੱਗਾ।
ਨਹੀਂ ਜੀ, ਆਪ ਹੀ ਲਾਈਵ ਹੋ ਕੇ ਦੱਸਦੀ ਹੈ ਮੈਂ ਪੇਕਿਆਂ ਦੇ ਘਰ ਬੈਠੀ ਆ।
ਨਹੀਂ, ਜੇ ਤੁਹਾਡਾ ਨਹੀਂ ਹੱਲ ਹੁੰਦਾ ਫਿਰ ਤੁਸੀਂ ਕੀ ਸੋਚਿਆ ਕਿ ਕੀ ਕਰਨਾ?
ਨਹੀਂ, ਤੁਸੀਂ ਜਿਹੜੀ ਲਾਈਵ ਹੋ ਕੇ ਵੀਡੀਓ ਆਈ ਸੀ, ਤੁਸੀਂ ਪੁਲਿਸ ਤੱਕ ਜਾਣਕਾਰੀ ਪਹੁੰਚਾਈ ਨਹੀਂ ਕਿ ਲਾਈਵ ਹੋਇਆ ਹੈ ਜਾਂ ਕੁਝ ਹੋਇਆ ਹੈ, ਕਿ ਪੁਲਿਸ ਟਰੇਸ ਕਰ ਸਕੇ? ਕੁਝ ਇਦਾਂ ਦਾ ਕੁਝ ਤੁਹਾਡੇ ਸਾਹਮਣੇ ਨਹੀਂ ਹੈ?
ਨਹੀਂ, ਅਸੀਂ ਤਾਂ ਏਦਾਂ ਦਾ ਕੁਛ ਨਹੀਂ ਕੀਤਾ ਹੈਗਾ। ਜੈਂਟਸ ਹੀ ਕਰਦੇ ਪਏ, ਉਹ ਦੇਖੋ ਹੁਣ ਵੀ ਉਹਦੀ ਵੀਡੀਓ ਲਾਈ ਉਹਨਾਂ ਨੇ।
ਜੀ
ਇੱਧਰ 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 ਇੱਧਰ। ਹਾਂਜੀ ਮੈਡਮ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ ਮਾਤਾ ਜੀ, ਕੀ ਨਾਮ ਕੀ ਹੈ
ਮੇਰਾ ਨਾਮ ਰਣਜੀਤ ਕੌਰ।
ਅੱਛਾ, ਕੀ ਹੋਇਆ?
ਹਾਂਜੀ, ਮੈਂ ਤੇ ਇਹੀ ਕਵਾਂਗੀ ਕਿ ਜਿੱਥੇ ਵੀ ਕਿਰਨ ਰਹਿੰਦੀ ਸਬੂਤ ਮੰਗਦੀ, ਸਾਰੇ ਮਹੱਲੇ ਨੇ ਸਬੂਤ ਦਿੱਤੇ ਆ, ਸਬੂਤ ਪੇਸ਼ ਕਰ ਦਿੱਤੇ ਆ, ਆ ਕੇ ਆਪਣਾ ਬਿਆਨ ਦੇ।
ਤੁਹਾਡੇ? ਕਿੰਨੇ ਕੁ ਪੈਸੇ ਨੇ ਤੁਹਾਡੇ?
ਸਾਡਾ 1,05,000 ਰੁਪਈਆ।
ਕਿੰਨੇ ਕੁ ਪੈਸੇ?
ਅੱਛਾ,
ਮਤਲਬ ਮੈਂ ਦੇਖਣ ਨੂੰ ਮਿਲਿਆ ਕਿ ਸਾਰਿਆਂ ਦੇ ਲੱਖ ਤੋਂ ਉੱਤੇ ਹੀ ਹੈ ਜੋ ਵੀ ਹੈ।
ਹਾਂਜੀ,
ਨਹੀਂ ਤੁਹਾਡੇ ਕੋਲ ਵੀ ਕੋਈ ਸਬੂਤ ਹੈਗਾ ਜਿਹੜਾ ਕਿ ਉਹਨੇ?
ਨਹੀਂ, ਮੇਰੇ ਕੋਲ ਸਾਡੇ ਸਬੂਤ ਸਾਰੇ ਉਹ ਦਿੱਤੇ ਪਏ ਆ, ਵੇਖਣ ਦੇ।
ਅੱਛਾ, ਉਹੀ ਸਬੂਤ ਹੈ।
ਹਾਂਜੀ, ਸਾਰੇ ਸਬੂਤ
ਹਾਂ,
ਅੱਛਾ, ਤੁਸੀਂ ਵੀ ਸਟਾਰਟਿੰਗ 'ਚ ਕਮੇਟੀਆਂ ਪਾਉਂਦੇ ਸੀ ਉਹਦੇ ਕੋਲ ਤੇ ਤੁਹਾਡੇ ਕੋਲ?
ਤੇ ਤੁਹਾਨੂੰ ਕਿਹਨੇ ਰੈਫਰੈਂਸ ਦਿੱਤਾ?
ਸਾਡੇ ਤੇ ਨਾਲ ਹੀ ਰਹਿੰਦੀ ਘਰ ਦੇ।
ਅੱਛਾ, ਤੁਹਾਡੇ ਨਾਲ ਹੀ।
ਮੈਨੂੰ ਕਹਿੰਦੀ ਕਿ ਮੈਂ 9 ਵਜੇ ਸਵੇਰੇ ਤੈਨੂੰ ਪੈਸੇ ਦੇ ਦਿਆਂਗੀ ਦੀਦੀ। 9 ਵਜੇ ਜਦੋਂ ਮੈਂ ਆਈ ਤੇ ਘਰ ਹੀ ਹੈ ਨਹੀਂ ਗੀ।
ਮਤਲਬ ਉਹਨੇ ਗਵਾਂਢੀ ਵੀ ਨਹੀਂ ਬਖਸ਼ੇ ਆਪਣੇ।
ਨਹੀਂ ਜਦੋਂ
ਕੋਈ ਗੁਆਂਢੀ ਨਹੀਂ ਬਖਸ਼ਿਆ, ਸਾਰੇ ਵਾਲੇ ਨੂੰ ਕੀਤਾ ਪਿਆ।
ਨਹੀਂ, ਜਦੋਂ ਲਾਈਵ ਹੋਈ ਸੀ, ਇੱਕ ਮਿੰਟ, ਜਦੋਂ ਲਾਈਵ ਹੋਈ ਸੀ ਉਸ ਵੇਲੇ ਘਰ ਸੀ ਉਸ ਵੇਲੇ?
ਨਹੀਂ, ਉਦੋਂ ਘਰ ਨਹੀਂ, ਉਹ ਆਪਣੇ ਪੇਕਿਆਂ ਦੇ ਘਰ ਸੀਗੀ।
ਅੱਛਾ, ਉੱਥੇ ਸੀ ਉਦੋਂ।
ਹਾਂਜੀ, ਉੱਥੇ ਹੋਈ ਸੀ।
ਤੇ ਉਸ ਦਿਨ ਦੀ ਘਰ ਨਹੀਂ ਹੋਈ ਹਲੇ ਨਾ?
ਨਹੀਂ, ਘਰ ਨਹੀਂ, ਉਹਦੇ ਨਾਲ ਆ,
ਤੇ ਘਰ ਵਾਲਾ ਇਸ ਟਾਈਮ ਕਿੱਥੇ ਹੈਗਾ ਉਹਦਾ? ਅੱਛਾ, ਉਹਦੇ ਨਾਲ ਹੀ ਦੋਨੇ ਇਕੱਠੇ ਦੌੜੇ ਪਏ ਆ।
ਦੋਨੇ ਇਕੱਠੇ ਗਏ।
बेटी भी नहीं गया बाद में।
ਹਾਂਜੀ।
बाद में उसकी बेटी भी चले गई, उसका भतीजा लेने आया, बेटी स्कूल से आई तो वो भी चले गई।
अच्छा, बेटी भी चली गई ਉਹਦੀ। अच्छा, भतीजा लेने आया। आपने भी डाली थी कमेटी? आपको तो अब क्या मैसेज देना चाहते हैं जो लोग कमेटी जो डालते, क्या सोचते हो आप?
रजिस्ट्री कराए दे, उन्होंने मैं बताए उसे कि किरण मैं 2 लाख के कमेटी पाई है, 4 लाख में कर्जा ले लिया।
हम्म हम्म हम्म
मैं कहा चल लाख लाख में दे देना, बाद में रह जाएगा लाख 2 लाख।
हम्म। तो पहले कितनी कमेटी निकली थी उसके पास?
मैं थोड़ा पहले मेरे 20 20 महीना के कमेटी
ਉਹ ਹੋ ਗਈ ਵੱਡੀ
हैं?
दे सी कमेटी,
ਠੱਗੀ, ਵੱਡੀ
हैं?
पहले दे सी एक बार, वो भी एक महीना लेट दे, लेकिन दे सी।
अच्छा, पहले दे रही थी। अच्छा, एक महीना लेट दी उसने।
इस बारी मैं एक पाई ता कंती आंटी एक और शुरू हुआ, 3 महीना बाद फिर मैं पाए तो मैं 5,000 रुपया नहीं दे पाए।
यही है ना, पहले पहले उसने विश्वास बना लिया आपका।
5,000 रुपया मैं नहीं दे, जो सरकारी बोली होता वो नहीं दे। मैं कहा किरण मैं कमेटी दे ही जाना, जो 5,000 है वो मैं थोड़ा थोड़ा करके दे।
एक मिनट।